ਨਹੀਂ, ਬਸ ਚਲੀਏ। ਅੱਗੇ ਬਾਬਾ ਜੀ ਦਾ ਮੀਟਿੰਗ ਉੱਥੇ ਜਾ ਰਹੇ।
ਜੀ, ਅੱਜ ਇਲੈਕਸ਼ਨ ਤੋਂ ਬਾਅਦ ਜਿਹੜੀ ਪਹਿਲੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਮੇਅਰ ਸਾਹਿਬਾਨ, ਸਾਡੇ senior deputy mayor, deputy mayor, ਸਾਡੇ ਲੋਕਲ ਐਮਐਲਏ ਸਾਰੇ ਇੱਥੇ ਪਹੁੰਚੇ ਸੀਗੇ ਤੇ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵੀ ਸੀਗੇ ਤੇ ਬੜਾ ਵਧੀਆ ਰਿਹਾ, ਬੜਾ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਕੀਤੀ ਗਈ ਇਹ। ਤੇ ਜਨਰਲੀ ਜਿਹੜੇ ਸਾਰੇ ਕੰਮਕਾਰ ਜਿਹੜੇ ਚੱਲ ਰਹੇ ਸੀ, ਉਹਨਾਂ ਦਾ ਰਿਵਿਊ ਤੇ ਇਹਨਾਂ ਦਾ ਫੀਡਬੈਕ ਲਈ ਗਈ ਕੌਂਸਲਰ ਸਾਹਿਬਾਨ ਵੱਲੋਂ, ਮੇਅਰ ਸਾਹਿਬਾਨ ਵੱਲੋਂ, ਕਿ ਉਹਨਾਂ ਦੀ ਵਿਜ਼ਨ ਹੈਗਾ ਤੇ ਕਿਸ ਤਰ੍ਹਾਂ ਸਰਕਾਰ ਤੇ ਕਿਸ ਤਰ੍ਹਾਂ ਡਿਪਾਰਟਮੈਂਟ ਜਿਹੜਾ ਹੈਗਾ ਉਹ ਉਹਨਾਂ ਦੀ ਉਹ ਮਦਦ ਕਰ ਸਕਦਾ ਜੀ।
ਜੀ, ਤੁਹਾਨੂੰ ਕੀ ਲੱਗਦਾ, ਬੁੱਢੇ ਦੀ ਸਮੱਸਿਆ ਲੈ ਕੇ ਤੁਸੀਂ ਕੰਮ ਕਰ ਰਹੇ ਹੋ, ਕੀ ਅੰਤ ਕੰਮ ਕੀਤੇ ਜਾਣਗੇ ਹੋਰ ਤੇਜ਼ੀ ਨਾਲ?
ਸੌਰੀ, ਕੀ ਕਹਿੰਦੇ ਸੀ? ਅੱਛਾ ਜੀ, ਬੁੱਢੇ ਦਰਿਆ ਦੀ। ਚਲੋ, ਅਸੀਂ ਤਕਰੀਬਨ ਜਦੋਂ ਦਾ ਚਾਰਜ ਸੰਭਾਲਿਆ ਹੈਗਾ, ਬਾਬਾ ਸੀਚੇਵਾਲ ਜੀ ਦੇ ਨਾਲ ਅਸੀਂ ਆਪਾਂ ਕੰਮ ਕਰ ਰਹੇ ਨੇ। ਸਰਕਾਰ ਵੱਲੋਂ, ਮਹਿਕਮੇ ਵੱਲੋਂ ਪੂਰਾ ਉਹਨਾਂ ਨੂੰ ਸਹਿਯੋਗ ਹੈਗਾ ਤੇ ਹੁਣ ਇਸ ਤੋਂ ਬਾਅਦ ਵੀ ਅਸੀਂ ਅੱਗੇ ਉੱਥੇ ਇੱਕ ਮੀਟਿੰਗ ਕਰਨੀ ਹੈ ਆਪਾਂ। ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬੜੇ ਪੋਜ਼ਿਟਿਵ ਤਰੀਕੇ ਨਾਲ ਚੱਲ ਰਹੇ ਹਾਂ, ਅਸੀਂ ਇਕੱਲਾ ਇਕੱਲਾ ਪੁਆਇੰਟ ਲੈ ਕੇ ਚੱਲ ਰਹੇ ਹਾਂ। ਪਹਿਲਾਂ ਸੀਵਰੇਜ ਦਾ ਮਸਲਾ ਸੀਗਾ, ਉਹਦਾ ਅਸੀਂ ਆਪਾਂ ਜਿਹੜਾ ਟੈਂਪਰੇਰੀ ਕਰਕੇ ਵਿੱਚ ਪਾਉਣਾ ਸ਼ੁਰੂ ਕੀਤਾ। ਫਿਰ ਡੇਅਰੀ ਵਾਲੇ ਨਾਲ ਵੀ ਆਪਾਂ ਗੱਲਬਾਤ ਕੀਤੀ, ਐਸੋਸੀਏਸ਼ਨ ਨਾਲ ਗੱਲਬਾਤ ਕੀਤੀ, ਉਹਨੂੰ ਦੱਸਿਆ ਸਮਝਾਇਆ ਕਿ ਤੁਸੀਂ ਗੋਹਾ ਜਿਹੜਾ ਮਲ ਮੂਤਰ ਹੈਗਾ, ਤੁਸੀਂ ਉਹ ਸੀਵਰੇਜ ਵਿੱਚ ਨਾ ਪਾਓ ਤੇ ਉਹਦੇ ਨਾਲ ਸਾਡੇ ਜਿਹੜੇ ਪਲਾਂਟ ਹੈਗੇ, ਐਸਟੀਪੀ ਪਲਾਂਟ, ਉਹ ਵੀ ਖਰਾਬ ਹੋ ਰਹੇ ਨੇ। ਤੇ ਬਾਅਦ ਚ ਇੰਡਸਟਰੀ ਨਾਲ ਵੀ ਗੱਲ ਕੀਤੀ ਤੇ ਅੱਜ ਫਿਰ ਅਸੀਂ ਇੱਕ ਮੀਟਿੰਗ ਰੱਖੀ ਹੋਈ ਹੈ, ਜੁਆਇੰਟ ਮੀਟਿੰਗ, ਤੇ ਅਸੀਂ ਬੜੀ ਪੋਜ਼ਿਟਿਵ ਡਾਇਰੈਕਸ਼ਨ ਵੱਲ ਚੱਲ ਰਹੇ ਹਾਂ। ਤੇ ਮੈਂ ਇਹ ਟਾਈਮ ਬਾਉਂਡ ਤਾਂ ਨਹੀਂ ਕਰ ਸਕਦਾ ਕਿੰਨਾ ਕੁ ਸਮਾਂ ਲੱਗੂ, ਕਿੰਨਾ ਨਹੀਂ ਲੱਗੂਗਾ, ਪਰ ਕੋਸ਼ਿਸ਼ ਸਾਡੀ ਜਾਰੀ ਆ ਤੇ ਅਸੀਂ ਆਸ ਦੇ ਨਾਲ ਅਸੀਂ ਪੋਜ਼ਿਟਿਵ ਤਰੀਕੇ ਨਾਲ ਅਸੀਂ ਆਪਾਂ ਇਹਦੇ ਵੱਲ ਆਪਾਂ ਦਿਨ ਬ ਦਿਨ ਅਸੀਂ ਵਧ ਰਹੇ ਹਾਂ ਆਪਾਂ ਜੀ।
ਸਰ, ਪ੍ਰੋਜੈਕਟ ਕੁਝ ਚਰਚਾ ਹੋਈ ਹੋਵੇ ਅੱਜ ਕੱਲ੍ਹ?
ਇਹ ਨਵਾਂ ਹਾਊਸ ਬਣ ਗਿਆ ਹੈਗਾ ਤੇ ਨਵੇਂ ਹਾਊਸ ਦੀ ਮੀਟਿੰਗ ਵੀ 28 ਨੂੰ ਰੱਖਤੀ ਹੈਗੀ ਆ। ਤੇ ਮੈਂ ਮੇਅਰ ਸਾਹਿਬ ਨੂੰ ਕਿਹਾ ਕਿ ਹਰੇਕ ਕੌਂਸਲਰ ਕੋਲੋਂ ਜਿਹੜੇ ਸਾਡੇ ਨਵੇਂ ਨਿਯੁਕਤ ਹੋਏ ਨੇ ਤੇ ਉਹਨਾਂ ਦੀ ਤਿੰਨ ਰਿਕੁਆਇਰਮੈਂਟ ਜਿਹੜੀਆਂ ਹੈਗੀਆਂ ਤੁਸੀਂ ਲੈ ਲਓ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਪਹਿਲੇ 6 ਮਹੀਨਿਆਂ 'ਚ ਆਪਾਂ ਉਹਨਾਂ ਜਿਹੜੀ ਰਿਕੁਆਇਰਮੈਂਟ, ਜਿਹੜੀ ਮੇਨ ਮੇਨ ਪ੍ਰਾਇਓਰਟੀਜ਼ ਹੈਗੀਆਂ ਵਾਰਡ ਵਾਈਜ਼, ਉਹਨੇ ਪੂਰੀ ਕਰਾਂਗੇ। ਤੇ ਮੈਂ ਗੱਲ ਕੀਤੀ ਹੈ ਕਿ ਹਾਊਸ ਮੀਟਿੰਗ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈਗੀ ਲੁਧਿਆਣੇ ਸ਼ਹਿਰ ਵਾਸਤੇ, ਤੇ ਸਪੈਸ਼ਲੀ ਮੈਂ ਕਿਹਾ ਕਿ ਜੋ ਜਨਰਲੀ ਅਸੀਂ ਗੱਲ ਕੀਤੀ ਮੀਟਿੰਗ ਵਿੱਚ, ਇੱਕ ਤਾਂ ਸਾਰੇ ਐਂਟਰੀਜ਼ ਪੁਆਇੰਟ ਲੁਧਿਆਣੇ ਦੇ, ਉਹਨਾਂ ਨੂੰ ਬਿਊਟੀਫਾਈ ਕਰੋ, ਉਹਨਾਂ ਦਾ ਸੁੰਦਰੀਕਰਨ ਕਰੋ, ਤੁਸੀਂ ਬਿਊਟੀਫਾਈ ਕਰੋ। ਤੇ ਜਿਹੜੀ ਡੰਪਿੰਗ ਦੀ, ਸੀਵਰੇਜ ਦੀ, ਪਾਣੀ ਦੀ ਜਿਹੜੀ ਦਿੱਕਤ ਆ ਰਹੀ, ਉਹਨੂੰ ਵੀ ਅਸੀਂ ਰਿਵਿਊ ਕੀਤਾ ਆਪਾਂ। ਤੇ ਮੈਂ ਇਹ ਕਿਹਾ ਕਿ ਅਸੀਂ ਇੱਕ ਵਾਰੀ ਫਿਰ ਆਪਾਂ ਇਹਨੂੰ ਮੰਥਲੀ ਰਿਵਿਊ ਕਰਦੇ ਰਹਾਂਗੇ, ਮਹੀਨੇ ਬਾਅਦ ਅਸੀਂ ਫਿਰ ਆਪਾਂ ਜੁਆਇੰਟ ਮੀਟਿੰਗ ਅਸੀਂ ਆਪਾਂ ਕਰਾਂਗੇ।
ਕਰਪਸ਼ਨ ਨੂੰ ਲੈ ਕੇ ਸਰਕਾਰ ਦੀ ਜ਼ੀਰੋ ਟੋਲਰੈਂਸ ਚੱਲ ਰਹੀ ਹੈ, ਇੱਕ ਡੀਸੀ ਨੂੰ ਵੀ ਸਸਪੈਂਡ ਕੀਤਾ ਗਿਆ।
ਜੀ।
ਪਰ ਕਾਰਪੋਰੇਸ਼ਨ ਦੀ ਵੀ ਇੱਕ ਬਹੁਤ ਤਗੜੇ ਕਰਪਸ਼ਨ ਦਾ ਉਹ ਹੈਗਾ, ਬਿਲਡਿੰਗ ਬ੍ਰਾਂਚ ਹੋਵੇ ਚਾਹੇ B&M branch ਹੋਵੇ, ਉਸ ਨੂੰ ਰਿਗਾਰਡਿੰਗ ਸਰ ਤੁਸੀਂ ਕੀ ਸਰ, ਸਾਹਮਣੇ ਕੈਮਰਾ।
ਜੀ, ਨਹੀਂ, ਬਿਲਕੁਲ ਸਹੀ ਗੱਲ ਆ ਜੀ ਤੁਹਾਡੀ ਕਿ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਸਾਰਿਆਂ ਨੂੰ ਕਲੀਅਰ ਇੰਸਟਰਕਸ਼ਨ ਹੈਗੀ ਕਿ we are adherent to zero tolerance for corruption, ਤੇ ਕਿਸੇ ਦੀ ਵੀ ਕਿਤੇ ਵੀ ਕੋਈ ਇਦਾਂ ਦੀ ਗੱਲਬਾਤ ਆਉਂਦੀ ਜਾਂ ਕੋਈ ਅਣਗਹਿਲੀ ਹੁੰਦੀ ਜਾਂ ਜਿੱਦਾਂ ਵੀ ਅਸੀਂ ਤਾਂ ਆਪਣੇ ਆਪਣੇ ਐਮਐਲਏ, ਆਪਣੇ ਮੰਤਰੀ ਨਹੀਂ ਬਖਸ਼ੇ, ਤੇ ਆਮ ਮੁਲਾਜ਼ਮ ਦੀ ਕੀ ਮਜਾਲ ਆ ਕਿ ਇਦਾਂ ਕੰਮ ਕਰੇ, ਜੇ ਕਿੱਥੇ ਵੀ ਜਦ ਸਾਡਾ ਧਿਆਨ ਜੀ।
ਇੱਧਰ ਦੇਖੋ ਜੀ, ਸ਼ਿਕਾਇਤਾਂ ਤਾਂ ਸਾਡੇ ਕੋਲ ਬਹੁਤ ਆਈਆਂ ਨੇ।
ਜੀ।
ਕਮੇਟੀ ਬਣਾ ਕੇ ਸ਼ਿਕਾਇਤਾਂ ਨੂੰ ਦੱਬਿਆ ਜਾ ਰਿਹਾ, ਇੱਦਾਂ ਹੀ ਲੱਗਦਾ ਕੋਈ ਲੰਬੇ ਟਾਈਮ ਤੋਂ ਇਨਕੁਆਇਰੀ ਵਿੱਚ ਬੈਠੀਆਂ ਨੇ, ਕੋਈ ਰਿਜ਼ਲਟ ਨਹੀਂ ਆ ਰਿਹਾ।
ਨਹੀਂ, ਤੁਸੀਂ ਸਾਡੇ ਧਿਆਨ ਚ ਲਗਾਓ। ਨਹੀਂ, ਕੋਈ ਗੱਲ ਨਹੀਂ।
ਕੰਮ ਕਰਦੇ ਨੇ ਵਿੱਚ ਅਫਸਰਾਂ ਦੇ ਰਿਸ਼ਤੇਦਾਰ ਜਿਹੜੇ ਕੰਮ ਕਰਦੇ ਨੇ, ਉਹਨਾਂ ਬਾਰੇ ਇਨਕੁਆਇਰੀ ਬੈਠੀ ਹੈ।
ਨਹੀਂ, ਤੁਸੀਂ ਸਾਡੇ ਧਿਆਨ ਚ ਲਓ, ਅਸੀਂ ਆਪਾਂ ਜਲਦ ਤੋਂ ਜਲਦ ਅਸੀਂ ਨਿਪਟਾਰਾ ਕਰਾਂਗੇ ਆਪਾਂ।
ਮਤਲਬ ਕੋਈ ਰਿਜ਼ਲਟ ਨਹੀਂ ਹੋ ਰਿਹਾ।
ਤੁਸੀਂ ਮੈਨੂੰ ਡਿਟੇਲ ਦਿਓ, ਮੈਂ ਕਰਾਂਦਾ, I will find out, ਮੈਂ ਕਰ ਦਾਂਗੇ ਆਪਾਂ, ਕੋਈ ਇੱਦਾਂ ਦੀ ਸਾਡੇ ਵੱਲੋਂ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਕਿਸੇ ਤਰ੍ਹਾਂ ਦੀ ਕੋਈ ਵੀ।
ਸਰ, ਆਰਥਿਕ ਸਥਿਤੀ ਨੂੰ ਲੈ ਕੇ ਕਾਰਪੋਰੇਸ਼ਨ ਜਿਹੜਾ ਹੈਗਾ ਬਹੁਤ ਕੰਮ ਹੈ।
ਜੀ।
ਇਹਨੂੰ ਲੈ ਕੇ ਤੁਸੀਂ ਕੀ ਪਲਾਨ ਆਊਟ ਹੈਗਾ ਕਿ ਫੰਡ ਸਿਰਫ ਜੀਐਸਟੀ ਅਗਰ ਆਏਗਾ ਤਾਂ ਤਨਖਾਹ ਮਿਲੇਗੀ, ਉਸ ਤੋਂ ਇਲਾਵਾ ਤਾਂ ਕੁਝ ਵੀ ਨਹੀਂ?
ਨਹੀਂ, ਅਸੀਂ ਸਾਰਾ ਉਹ ਵੀ ਆਪਾਂ ਰਿਵਿਊ ਕੀਤਾ ਹੈਗਾ। ਤਕਰੀਬਨ ਇਹ ਜਿਹੜਾ ਅਸੀਂ ਗੱਲ ਹੋਈ ਹੈ, ਤਕਰੀਬਨ 50 ਕਰੋੜ ਦਾ ਜਿਹੜਾ ਹੈਗਾ ਮਹੀਨੇ ਦਾ ਜਿਹੜਾ ਹੈਗਾ ਉਹ ਕਾਰਪੋਰੇਸ਼ਨ ਦਾ ਜਿਹੜਾ ਹੈਗਾ ਉਹ ਖਰਚਾ ਹੈਗਾ, ਤੇ ਆਮਦਨ ਜਿਹੜੀ ਹੈਗੀ ਆ 30-35 ਕਰੋੜ ਦੇ ਆਸ-ਪਾਸ ਹੈਗੀ ਆ। ਅਸੀਂ ਪੂਰਾ ਮਾਈਨਿਊਟਲੀ ਡਿਟੇਲ ਸਟੱਡੀ ਕੀਤਾ ਤੇ ਅਸੀਂ ਕਿਹਾ ਕਿ ਜਿਹੜੇ ਰੈਵਨਿਊ ਦੇ ਸੋਰਸਸ ਹੈਗੇ ਆ, ਚਾਹੇ ਪ੍ਰਾਪਰਟੀ ਟੈਕਸ ਹੋਵੇ, ਠੀਕ ਹੈ ਜੀ, ਤੇ ਇਹਨੂੰ ਵਧਾਓ। ਜੀਐਸਆਈ ਸਰਵੇ, ਜੀਆਈ ਸਰਵੇ ਸਾਡਾ ਚੱਲ ਰਿਹਾ ਹੈਗਾ, ਜੋ ਜਿੱਦਾਂ ਹੀ ਜੀਆਈ ਸਰਵਿਸ ਹੁੰਦਾ ਵੱਧਦਾ ਹੈਗਾ ਤੇ ਇਹ ਜਿਹੜਾ ਪ੍ਰਾਪਰਟੀ ਟੈਕਸ ਹੈਗਾ ਉਹਨੂੰ ਵੀ ਅਸੀਂ ਆਪਾਂ ਉਹਦਾ ਨੰਬਰ ਵਧਾਵਾਂਗੇ ਆਪਾਂ, ਤੇ ਨਾਲ ਜਿਹੜਾ ਐਡਵਰਟਾਈਜ਼ਮੈਂਟ ਦਾ ਸੋਰਸ ਹੈਗਾ ਅਸੀਂ ਉਹਨੂੰ ਵੀ ਆਪਾਂ ਇਨਕਰੀਜ਼ ਕਰਾਂਗੇ, ਟੈਂਡਰ ਲਗਾਵਾਂਗੇ। ਤੇ ਹੋਰ ਮੈਂ ਕਈ ਦੱਸੇ ਸੁਝਾਅ ਦਿੱਤੇ ਕਿ ਇਹਦੇ ਨਾਲ ਜਿੰਨਾ ਰੈਵਨਿਊ ਵਧੇਗਾ, ਜਿਸ ਨਾਲ ਕਿ ਆਮਦਨੀ ਕਾਰਪੋਰੇਸ਼ਨ ਦੀ ਵਧੇਗੀ, ਕਿਉਂਕਿ ਜੇ ਸਾਡੇ ਕੋਲ ਪੈਸਾ ਹੋਊਗਾ ਤਦ ਹੀ ਤਨਖਾਹ ਦੇ ਸਕਦੇ, ਤਦ ਹੀ ਅਸੀਂ ਆਪਾਂ ਹਲਕੇ ਦੀ ਆਪਾਂ ਕਾਰਪੋਰੇਸ਼ਨ ਸੁਧਾਰ ਕਰ ਸਕਦੇ ਜੀ।
ਐਸਜੀਪੀਸੀ ਪ੍ਰੈਜ਼ੀਡੈਂਟ ਦਾ ਅਸਤੀਫਾ ਆਇਆ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ ਕੀ ਅਜਿਹੀ ਕੋਈ
ਮੈਂ ਸੌਰੀ, ਮੈਨੂੰ ਕੋਈ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਅੱਜ ਅਸੀਂ ਮੀਟਿੰਗ ਇੱਧਰ ਹੀ ਬਿਜ਼ੀ ਸੀਗਾ।
ਸੀਐਮ 20 ਤਰੀਕ ਨੂੰ ਨਵੇਂ ਸੀਐਮ ਫੇਸ ਸਹੁੰ ਚੁੱਕਣ ਜਾ ਰਹੇ ਨੇ, ਨਵਾਂ ਹਾਲੇ ਤੱਕ ਉਹਨਾਂ ਨੇ ਚਿਹਰਾ ਪੇਸ਼ ਨਹੀਂ ਕੀਤਾ, ਤੁਹਾਨੂੰ ਕੀ ਲੱਗਦਾ ਹੈ ਕਿ
ਸਰ,
ਉਹ ਉਹਨਾਂ ਦਾ ਆਪਣਾ ਇੰਟਰਨਲ ਮਾਮਲਾ ਹੈਗਾ ਤੇ ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੂਰੇ ਦਿੱਲੀ ਯੂਨਿਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਸੀ, ਕਮੀ ਨਹੀਂ ਸੀ। ਅਸੀਂ ਪੂਰੀ ਤਨਦੇਹੀ ਨਾਲ ਸਾਰੇ ਵਰਕਰ ਨੇ, ਵਲੰਟੀਅਰ ਨੇ ਜ਼ੋਰ ਲਾਇਆ, ਪਾਰਟੀ ਦੇ ਸਰਕਾਰ ਦੁਬਾਰਾ ਬਣਾਉਣ 'ਚ ਪੂਰਾ ਐਫਰਟ ਕੀਤੇ, ਪਰ ਜੋ ਜਨਤਾ ਦਾ ਫਤਵਾ, ਜਨਤਾ ਦਾ ਰਿਜ਼ਲਟ ਹੈਗਾ, ਉਹ ਸਾਨੂੰ ਮਨਜ਼ੂਰ ਹੈ ਜੀ।
ਸਰ, ਸ਼ਿਕਾਇਤਾਂ ਟੰਗੀ ਨੂੰ ਕੀ ਕਰ ਰਹੇ ਹੋ ਆਪਾਂ?
ਹਾਂਜੀ।
ਸ਼ਿਕਾਇਤਾਂ ਜਿਹੜੀਆਂ।